Africa ਦੇ ਜਿਹੜੇ ਰਾਸ਼ਟਰਪਤੀ ਸੀ, ਰੀਗਨ ਸੀਗੇ, ਉਹਨਾਂ ਨੂੰ ਮਾਰਨ ਦਾ ਵੀ ਇਹਨੇ ਪੂਰਾ ਪਲਾਨ ਬਣਾਇਆ ਸੀ, ਯਤਨ ਕੀਤਾ ਸੀ Gadafi ਨੇ।
Gadafi ਨੇ।
ਅਟੈਕ ਵੀ ਕਰਾਤਾ ਸੀ, ਪਰ ਉਹਦੇ ਚੋਂ ਅਮਰੀਕੀ ਰਾਸ਼ਟਰਪਤੀ ਰੀਗਨ ਬਚ ਗਏ ਸੀਗੇ। ਅਮਰੀਕਾ ਦੀ ਜਿਹੜੀ ਖੂਫੀਆ ਏਜੰਸੀ CIA ਹੈ, ਫਿਰ ਉਹਦੀ ਹਿੱਟ ਲਿਸਟ ਚੜ੍ਹ ਗਿਆ ਸੀ। ਇੰਨੀ ਉਹਦੀ ਤਾਨਾਸ਼ਾਹੀ ਹੋਈ, ਉਸੇ ਅਮਰੀਕੀ ਰਾਸ਼ਟਰਪਤੀ ਰੀਗਨ ਨੇ ਇਹਨੂੰ Middle east ਦਾ Mad Dog ਤੱਕ ਆਖ ਦਿੱਤਾ ਸੀ ਵੀ Middle east ਦਾ ਇਹ ਪਾਗਲ ਕੁੱਤਾ ਜਿਹੜਾ ਕਿਸੇ ਨੂੰ ਵੀ ਵੱਢ ਸਕਦਾ, ਠੀਕ ਹੈ। ਤੇ ਅਯਾਸ਼ ਸਿਰੇ ਦਾ ਸੀਗਾ, ਆਪਣੀਆਂ ਜਿਹੜੀਆਂ ਫੀਮੇਲ ਬਾਡੀਗਾਰਡ ਰੱਖਦਾ ਸੀਗਾ, ਉਹਨਾਂ ਦਾ ਯੌਨ ਸ਼ੋਸ਼ਣ ਕਰਦਾ ਸੀ ਤੇ ਜਦੋਂ ਦਿਲ ਭਰਦਾ ਸੀ ਤਾਂ ਉਹਨਾਂ ਨੂੰ ਸੁੱਟ ਦਿੰਦਾ ਸੀ ਜਾਂ ਬਾਹਰ ਕੱਢ ਦਿੰਦਾ ਸੀ ਜਾਂ ਕਈਆਂ ਨੂੰ ਮਰਵਾ ਵੀ ਦਿੰਦਾ ਸੀਗਾ। ਪੂਰੀ ਜ਼ਿੰਦਗੀ ਉਹਨੇ ਐਸ਼ ਕੀਤੀ। ਇੱਕ ਅਟੈਂਸ਼ਨ ਸੀਕਰ ਸੀਗਾ ਜਿਹਨੂੰ ਇਹ ਸੀ ਕਿ ਮੈਂ ਜਿੱਧਰ ਨੂੰ ਜਾਵਾਂ ਮੇਰੀ ਗੱਲ ਹੋਵੇ, ਦੁਨੀਆ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਸੀ, ਮੇਰੇ ਬਾਰੇ ਲੋਕ ਦੇਖਣ।
ਚਰਚਾ ਦਾ ਵਿਸ਼ਾ ਬਣਿਆ ਰਹੇ।